ਵਿਰੋਧੀ ਧਿਰ ਪਾਰਟੀਆਂ ਸਿਰਫ ਬੁਖਲਾਹਟ ਦੇ ਵਿੱਚ ਆ ਗਈ। ਕਦੀ ਤਾਂ ਇਹ ਇਲਜ਼ਾਮ ਲਾਉਂਦੀਆਂ ਨੇ ਇਹ ਡਾਟਾ ਚੋਰੀ ਹੋ ਰਿਹਾ ਜੀ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੀਆਂ ਨੇ। ਮੈਂ ਇਹਨਾਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਕਿ ਕੀ ਜਦੋਂ ਤੁਸੀਂ ਸੱਤਾ ਦੇ ਵਿੱਚ ਆਉਣ ਤੋਂ ਪਹਿਲੋਂ 1-1 ਹਜ਼ਾਰ ਰੁਪਈਏ ਦੇ ਲਾਲਚ ਦੇ ਕੇ ਜਿਹੜੇ ਫਾਰਮ ਭਰੇ ਸੀ, ਚੋਰ ਤਾਂ ਤੁਸੀਂ ਹੋ। ਜਿਹੜੇ ਲੋਕਾਂ ਨੂੰ 25-2500 ਰੁਪਈਆ ਪੈਨਸ਼ਨ ਦੇਣ ਦੇ ਵਾਅਦੇ ਕੀਤੇ ਸੀ, ਜਿਹੜੇ ਗਰੀਬ ਲੋਕਾਂ ਨੂੰ ਰੋਜ਼ਗਾਰ ਦੇਣ ਦੇ ਇਹਨਾਂ ਲੋਕਾਂ ਨੇ ਵਾਅਦੇ ਕੀਤੇ ਸੀ, ਉਹ ਕਿੱਥੇ ਗਏ ਨੇ? ਕਿਹੜੀਆਂ ਇਹਨਾਂ ਲੋਕਾਂ ਨੂੰ ਮੁਸ਼ਕਲਾਂ ਵਾ, ਕਿਹੜੀਆਂ ਇਹਨਾਂ ਲੋਕਾਂ ਨੂੰ ਆਮ ਆਦਮੀ ਪਾਰਟੀ ਨੂੰ ਇਹ ਹਾਲਾਤ ਦਿਖਦੇ ਪਏ ਆ ਕਿ ਇਹ ਲੋਕਾਂ ਨੂੰ ਜਿਹੜਾ ਉਹ ਕੇਂਦਰ ਵੱਲੋਂ ਆ ਰਹੀਆਂ ਸਹੂਲਤਾਂ ਵੀ ਲੋਕਾਂ ਤੱਕ ਨਾ ਪਹੁੰਚਣ। ਸਾਨੂੰ ਦੇਣ ਵਾਲਾ ਸਭ ਕੁਝ ਭਾਰਤੀ ਜਨਤਾ ਪਾਰਟੀ ਆ। ਪਿਛਲੇ ਸਾਲ ਵੀ ਵੇਖ ਲਓ ਕਿ ਕੀ ਸਾਡੇ ਇਲਾਕੇ ਏਰੀਏ ਦਾ ਹਾਲ ਹੋਇਆ। ਇਹਨਾਂ ਲੋਕਾਂ ਨੂੰ ਪਤਾ ਸੀ ਕਿ ਇਹ ਪਾਣੀ ਦਾ ਜਿਹੜਾ ਬਹਾਵ ਆ ਕਿਸੇ ਸਮੇਂ ਵੀ ਵੱਧ ਘਟ ਸਕਦਾ। ਇਹਨਾਂ ਲੋਕਾਂ ਆਮ ਆਦਮੀ ਪਾਰਟੀ ਨੂੰ ਪੁੱਛੋ ਕਿ ਕੀ ਕੀਤਾ ਪੱਟੀ ਏਰੀਏ 'ਚ। ਇਹ ਸਿਰਫ ਤੇ ਸਿਰਫ ਲੀਡਰ ਜਾਂਦੇ ਆ ਜੀ ਤੇ ਆਪਣੀਆਂ ਫੋਟੋਆਂ ਲਵਾ ਕੇ ਵਾਪਸ ਆ ਜਾਂਦੇ। ਇਹਨਾਂ ਲੋਕਾਂ ਨੂੰ, ਉੱਥੋਂ ਦੇ ਵਸਨੀਕਾਂ ਨੂੰ ਪੁੱਛਣਾ ਚਾਹੀਦਾ ਮੌਜੂਦਾ ਸਰਕਾਰ ਨੂੰ ਕਿ ਪਿਛਲੇ ਸਾਲ ਵੀ ਇਹਨਾਂ ਚੀਜ਼ਾਂ ਦਾ ਸਾਨੂੰ ਸਾਹਮਣਾ ਕਰਨਾ ਪਿਆ, ਤੁਸੀਂ ਇਸ ਸਾਲ ਆ ਰਹੇ ਹੋ, ਇੱਕ ਸਾਲ ਦਾ ਟਾਈਮ ਹੈ, ਤੁਸੀਂ ਕੀ ਕੀਤਾ ਜੀ? ਇੱਕ ਇੱਕ ਵੋਟ ਜਿਹੜੀ ਤਰਨਤਾਰਨ ਜਿਮਣੀ ਦੇ ਵਿੱਚ ਕਮਲ ਦੇ ਫੁੱਲ ਤੇ ਪਾਈਏ ਤਾਂ ਕਿ ਸਾਡੇ ਵੀ ਇਲਾਕਿਆਂ 'ਚ ਇੰਡਸਟਰੀਆਂ ਆਉਣ, ਲੋਕਾਂ ਦਾ ਜੀਵਨ ਪੱਧਰ ਉੱਚਾ ਹੋਵੇ, ਵਪਾਰਕ ਵਰਗ ਦਾ ਜਿਹੜਾ ਹਾਲ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ D5 channel Punjabi ਦੇ ਨਾਲ ਤੇ ਮੈਂ ਹਰਪਿੰਦਰ ਸਿੰਘ ਸੰਸੋਆ। ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸਰਦਾਰ ਹਰਜੀਤ ਸਿੰਘ ਜੀ ਨੂੰ ਟਿਕਟ ਦੇ ਕੇ ਨਿਵਾਜ ਦਿੱਤਾ ਗਿਆ ਹੈ। ਮੁਕਾਬਲਾ ਹੈ ਜਿਮਨੀ ਚੋਣ ਦਾ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਤੁਹਾਡਾ ਜੀ। ਜੀ ਆਇਆਂ ਨੂੰ, ਤੁਸੀਂ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਪਹੁੰਚੇ, ਧੰਨਵਾਦ।
ਟਿਕਟ ਦੇ ਕੇ ਨਵਾਜਿਆ ਹੈ, ਬਹੁਤ ਖੁਸ਼ੀ ਦਾ ਮਾਹੌਲ ਹੈ ਵਰਕਰਾਂ ਵਿੱਚ, ਸਮਰਥਕਾਂ ਵਿੱਚ, ਕਿਸ ਤਰ੍ਹਾਂ ਦੇ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ, ਕਿਉਂਕਿ ਪਵਿੱਤਰ ਨਗਰੀ ਹੈ ਕਿ ਜਿਨ੍ਹਾਂ ਨੇ ਦਾਸ ਨੂੰ ਇਸ ਪਵਿੱਤਰ ਨਗਰੀ ਦੇ ਵਿੱਚ ਜਿਮਨੀ ਚੋਣਾਂ ਦੇ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਧੰਨਵਾਦ ਕਰਦਾ ਬਹੁਤ ਹੀ ਸਤਿਕਾਰਯੋਗ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ। ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਦੇਸ਼ ਦੇ ਕੌਮੀ ਪ੍ਰਧਾਨ ਸ਼੍ਰੀ JP Nadda ਜੀ ਦਾ, ਬਹੁਤ ਹੀ ਸਤਿਕਾਰਯੋਗ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ, ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦਾ, ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਕਾਰਜਕਾਰਨੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦਾ, ਬਹੁਤ ਹੀ ਸਤਿਕਾਰਯੋਗ ਸਾਡੇ ਸੰਗਠਨ ਮੰਤਰੀ ਸ਼੍ਰੀ ਨਿਵਾਸਲੂ ਜੀ ਦਾ, ਕੇਂਦਰੀ ਮੰਤਰੀ ਸਤਿਕਾਰਯੋਗ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦਾ, ਬਹੁਤ ਹੀ ਸਤਿਕਾਰਯੋਗ ਕੌਮੀ ਜਨਰਲ ਸਕੱਤਰ ਸ੍ਰੀ ਤਰੁਣ ਚੁੱਘ ਜੀ ਦਾ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਮੇਰੇ ਲਈ ਸਮੁੱਚੀ ਸੀਨੀਅਰ ਲੀਡਰਸ਼ਿਪ ਅੱਗੇ ਸਿਰ ਝੁਕਦਾ ਤੇ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਜ਼ਿਲ੍ਹਾ ਤਰਨਤਾਰਨ ਦੇ ਸਮੁੱਚੇ ਅਹੁਦੇਦਾਰਾਂ ਦਾ, ਵਰਕਰ ਸਾਹਿਬਾਨਾਂ ਦਾ, ਕਿ ਜਿਨ੍ਹਾਂ ਸਾਰਿਆਂ ਦੀ ਅਸੀਸਾਂ ਸਦਕਾ ਅੱਜ ਦਾਸ ਨੂੰ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਾ ਕੇ ਇਸ ਤਰਨਤਾਰਨ ਜਿਮਨੀ ਇਲੈਕਸ਼ਨ ਦੇ ਵਿੱਚ ਉਤਾਰਿਆ ਗਿਆ। ਤੇ ਮੈਂ ਸਮੁੱਚੀ ਸੀਨੀਅਰ ਲੀਡਰਸ਼ਿਪ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਸ ਦਿਨ ਦਾ ਦਾਸ ਨੂੰ ਇੱਥੋਂ ਉਮੀਦਵਾਰ ਬਣਾ ਕੇ ਉਤਾਰਿਆ ਹੈ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਸ ਵਿਧਾਨ ਸਭਾ ਦੇ ਲੋਕਾਂ ਨੇ ਜਿੰਨਾ ਮੈਨੂੰ ਪਿਆਰ ਦਿੱਤਾ ਹੈ, ਹਰੇਕ ਵਰਗ ਨੇ ਜਿੰਨਾ ਮੈਨੂੰ ਸਤਿਕਾਰ ਦਿੱਤਾ, ਮੈਂ ਵਿਸ਼ਵਾਸ ਦੇ ਨਾਲ ਕਹਿਣਾ ਕਿ ਇਹ ਜਿਹੜੀ ਜਿਮਨੀ ਚੋਣ ਹੈ, ਇਹ ਭਾਰਤੀ ਜਨਤਾ ਪਾਰਟੀ ਦੀ ਜਿੱਤ ਕੇ ਜਿੱਥੇ ਪੰਜਾਬ ਦੀ ਲੀਡਰਸ਼ਿਪ ਦਾ ਸਿਰ ਉੱਚਾ ਕਰਾਂਗੇ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਝੋਲੀ ਦੇ ਵਿੱਚ ਇਹ ਸੀਟ ਜਿੱਤ ਕੇ ਪਾਵਾਂ।
ਪਿੰਡ ਪਿੰਡ ਮੀਟਿੰਗਾਂ ਹੋ ਰਹੀਆਂ, ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਹੈ ਔਰ ਜੋ ਇਹ ਕੈਂਪ ਲਗਾਏ ਜਾ ਰਹੇ ਆ, ਉਹ ਕੈਂਪ ਕਾਹਦੇ ਲਗਾਏ ਜਾ ਰਹੇ ਆ ਤੇ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਸੁਪਨਾ ਹੈ ਕਿ ਕੇਂਦਰ ਵੱਲੋਂ ਆ ਰਹੀ ਇੱਕ ਇੱਕ ਸਹੂਲਤ ਜ਼ਮੀਨੀ ਸਤਰ ਤੱਕ ਲੋਕਾਂ ਦੇ ਵਿੱਚ ਪਹੁੰਚੇ। ਉਹਦੇ ਤਹਿਤ ਪਿਛਲੇ 2.5 ਤੋਂ 3 ਮਹੀਨਿਆਂ ਦੇ ਕਰੀਬ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਕੇਂਦਰ ਵੱਲੋਂ ਆ ਰਹੀਆਂ ਸਹੂਲਤਾਂ ਦੇ ਤਹਿਤ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਸੁਪਨਾ ਹੈ ਕਿ ਮੇਰੇ ਗਰੀਬ ਦੇ ਸਿਰ ਤੇ ਕੋਈ ਕੱਚਾ ਮਕਾਨ ਨਾ ਰਹਿ ਜੇ, ਬਾਲਿਆਂ ਵਾਲੀ ਛੱਤ ਨਾ ਰਹਿ ਜੇ, ਕਿ ਮੇਰੇ ਕੋਈ ਗਰੀਬ ਭੁੱਖਾ ਨਾ ਸੋਵੇ, ਅਨਾਜ ਦੇ ਭੰਡਾਰ ਭਰ ਭਰ ਕੇ ਪੰਜਾਬ ਨੂੰ ਦਿੱਤੇ ਨੇ, ਮੇਰੇ ਪਰਿਵਾਰਾਂ ਨੂੰ ਕੰਮਕਾਰ ਕਰਨ ਵਾਸਤੇ ਘਰ ਤੋਂ ਬਾਹਰ ਨਾ ਜਾਣਾ ਪਵੇ, ਮਨਰੇਗਾ ਦੇ ਤਹਿਤ 100-100 ਦਿਨ ਦਾ ਰੋਜ਼ਗਾਰ ਪੱਕਾ ਕਰਕੇ ਕਰੋੜਾਂ ਰੁਪਈਆ ਪੰਜਾਬ ਨੂੰ ਭੇਜਿਆ। ਮੇਰੇ ਪਰਿਵਾਰਾਂ ਦੇ ਵਿੱਚ ਕਿਤੇ ਹਨੇਰੇ ਸਵੇਰੇ ਕੋਈ ਦੁੱਖ ਤਕਲੀਫ ਆ ਜਾਂਦੀ ਹੈ ਤੇ ਉਹਨੂੰ ਕਿਸੇ ਦੇ ਅੱਗੇ ਹੱਥ ਅੱਡਾ ਕੇ ਮੰਗਣਾ ਨਾ ਪਵੇ, 5-5 ਲੱਖ ਦੇ ਸਿਹਤ ਬੀਮਾ ਦੇ ਕਾਰਡਾਂ ਵਾਸਤੇ ਕਰੋੜਾਂ ਰੁਪਈਆ ਪੰਜਾਬ ਨੂੰ ਦਿੱਤਾ। ਤੇ ਹਾਲਾਤ ਕੀ ਆ, ਸਾਨੂੰ ਪਿੰਡਾਂ 'ਚ ਲੋਕਾਂ ਨੂੰ ਜਾਗਰੂਕ ਕਿਉਂ ਕਰਨਾ ਪੈ ਰਿਹਾ? ਕੁਝ ਲੋਕਾਂ ਤੱਕ ਪਹੁੰਚ ਜਾਂਦਾ ਤੇ ਕੁਝ ਲੋਕਾਂ ਤੱਕ ਪਹੁੰਚਦਾ ਨਹੀਂ। ਤੇ ਜਦਾਂ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿੱਲੀ ਤੱਕ ਇਹ ਆਵਾਜ਼ ਗਈ ਆ ਕਿ ਕੇਂਦਰ ਵੱਲੋਂ ਆ ਰਹੀਆਂ ਜਿਹੜੀਆਂ ਸਹੂਲਤਾਂ ਉਹ ਲੋਕਾਂ ਤੱਕ ਨਹੀਂ ਪਹੁੰਚ ਰਹੀਆਂ, ਤੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹੇ ਦੇ ਮੁੱਖ ਜਿਹੜੇ ਸਾਰੇ ਅਹੁਦੇਦਾਰ ਉਹ ਸੇਵਾਦਾਰ ਬਣ ਕੇ ਪਿੰਡ-ਪਿੰਡ ਜਿੱਥੇ ਕੇਂਦਰ ਦੀਆਂ ਸਹੂਲਤਾਂ ਲੋਕਾਂ ਨੂੰ ਮੌਕੇ ਤੇ ਦੇ ਰਹੇ ਨੇ, ਉੱਥੇ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਨੇ। ਤੇ ਇਸੇ ਲੜੀ ਦੇ ਤਹਿਤ ਲੋਕਾਂ ਦਾ ਜਿਹੜਾ ਬੜਾ ਭਰਵਾਂ ਹੰਗਾਰਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਮਿਲ।
ਇਹ ਵਿਰੋਧੀ ਧਿਰ ਪਾਰਟੀਆਂ ਕਿਉਂ ਇਹਦਾ ਵਿਰੋਧ ਕਰ ਰਹੀਆਂ, ਕੀ ਕਾਰਨ ਹੈ?
ਵਿਰੋਧੀ ਧਿਰ ਪਾਰਟੀਆਂ ਸਿਰਫ ਬੁਖਲਾਹਟ ਦੇ ਵਿੱਚ ਆ ਗਈਆਂ। ਕਦੀ ਤਾਂ ਇਹ ਇਲਜ਼ਾਮ ਲਾਉਂਦੀਆਂ ਨੇ ਇਹ ਡਾਟਾ ਚੋਰੀ ਹੋ ਰਿਹਾ ਜੀ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੀਆਂ ਨੇ। ਮੈਂ ਇਹਨਾਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਕਿ ਕੀ ਜਦੋਂ ਤੁਸੀਂ ਸੱਤਾ ਦੇ ਵਿੱਚ ਆਉਣ ਤੋਂ ਪਹਿਲੋਂ 1-1 ਹਜ਼ਾਰ ਰੁਪਈਏ ਦੇ ਲਾਲਚ ਦੇ ਕੇ ਜਿਹੜੇ ਫਾਰਮ ਭਰੇ ਸੀ, ਚੋਰ ਤਾਂ ਤੁਸੀਂ ਹੋ।
ਚੋਰ ਤਾਂ ਆਮ ਆਦਮੀ ਪਾਰਟੀ ਹੈ ਕਿ ਜਿਨੇ ਸਿਰਫ 4 ਸਾਲਾਂ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕੀਤਾ। ਜਿਹੜੇ 1-1 ਹਜ਼ਾਰ ਰੁਪਏ ਦੇ ਇਹਨਾਂ ਲੋਕਾਂ ਨੇ ਫਾਰਮ ਭਰੇ ਸੀ, ਜਿਹੜੇ ਲੋਕਾਂ ਨੂੰ 25-2500 ਰੁਪਈਆ ਪੈਨਸ਼ਨ ਦੇਣ ਦੇ ਵਾਅਦੇ ਕੀਤੇ ਸੀ, ਜਿਹੜੇ ਗਰੀਬ ਲੋਕਾਂ ਨੂੰ ਰੋਜ਼ਗਾਰ ਦੇਣ ਦੇ ਇਹਨਾਂ ਲੋਕਾਂ ਨੇ ਵਾਅਦੇ ਕੀਤੇ ਸੀ, ਉਹ ਕਿੱਥੇ ਗਏ ਨੇ? ਭਾਰਤੀ ਜਨਤਾ ਪਾਰਟੀ ਤੇ ਜਿਹੜਾ ਕੰਮ ਕਰਦੀ ਆ ਉਹ ਕਰਕੇ ਵਿਖਾਉਂਦੀ ਆ। ਕਿ ਕੇਂਦਰ ਵੱਲੋਂ ਜੇ ਕਿਸੇ ਦੇ 5 ਲੱਖ ਸਿਹਤ ਬੀਮਾ ਦਾ ਕਾਰਡ ਨਹੀਂ ਬਣਿਆ ਤੇ ਬਣਾ ਕੇ ਮੌਕੇ ਤੇ ਦੇ ਰਹੀ ਹੈ। ਕਿਸੇ ਦਾ ਰਸੋਈ ਕਾਰਡ ਨਹੀਂ ਬਣਿਆ ਤੇ ਭਾਰਤੀ ਜਨਤਾ ਪਾਰਟੀ ਮੌਕੇ ਤੇ ਦੇ ਰਹੀ ਹੈ। ਕਿਸੇ ਗਰੀਬ ਨੂੰ ਕੋਈ ਪਿੰਡ ਦੇ ਵਿੱਚ ਕਿਤੇ ਪੱਖਪਾਤ ਕੀਤਾ ਜਾ ਰਿਹਾ, ਉਹਦਾ ਮਕਾਨ ਦਾ ਸਾਈਟ ਤੇ ਅਪਲੋਡ ਨਹੀਂ ਕੀਤਾ ਜਾ ਰਿਹਾ ਤੇ ਮੌਕੇ ਤੇ ਅਪਲੋਡ ਕਰ ਰਹੀ ਹੈ। ਦੱਸੋ ਇਹ ਕਿਹੜੀਆਂ ਇਹਨਾਂ ਲੋਕਾਂ ਨੂੰ ਮੁਸ਼ਕਲਾਂ ਵਾ, ਕਿਹੜੀਆਂ ਇਹਨਾਂ ਲੋਕਾਂ ਨੂੰ ਆਮ ਆਦਮੀ ਪਾਰਟੀ ਨੂੰ ਇਹ ਹਾਲਾਤ ਦਿਖਦੇ ਪਏ ਆ ਕਿ ਇਹ ਲੋਕਾਂ ਨੂੰ ਜਿਹੜਾ ਉਹ ਕੇਂਦਰ ਵੱਲੋਂ ਆ ਰਹੀਆਂ ਸਹੂਲਤਾਂ ਵੀ ਲੋਕਾਂ ਤੱਕ ਨਾ ਪਹੁੰਚਣ। ਇਹ ਲੋਕ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾ ਕੇ ਹੁਣ ਗੁੰਮਰਾਹ ਕਰਨਾ ਸ਼ੁਰੂ ਕਰ ਦਿੱਤਾ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਲੋਕ ਜਿਹੜੇ ਆ ਤਰਨਤਾਰਨ ਵਿਧਾਨ ਸਭਾ ਦੇ ਨਹੀਂ, ਪੂਰੇ ਜ਼ਿਲ੍ਹਾ ਤਰਨਤਾਰਨ ਦੇ ਨਹੀਂ, ਪੂਰੇ ਪੰਜਾਬ ਦੇ ਲੋਕ ਜਾਗਰੂਕ ਹੋ ਚੁੱਕੇ ਆ ਕਿ ਸਾਨੂੰ ਦੇਣ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਸਾਨੂੰ ਦੇਣ ਵਾਲਾ ਸਭ ਕੁਝ ਭਾਰਤੀ ਜਨਤਾ ਪਾਰਟੀ ਆ। ਤੇ ਲੋਕਾਂ ਨੂੰ ਜਦੋਂ ਇਸ ਗੱਲ ਦੀ ਸਮਝ ਆ ਗਈ ਆ ਤੇ ਇਹਨਾਂ ਲੋਕਾਂ ਨੂੰ, ਆਮ ਆਦਮੀ ਪਾਰਟੀ ਨੂੰ ਘਬਰਾਹਟ ਹੋਣੀ ਸ਼ੁਰੂ ਹੋ ਗਈ ਆ ਕਿ ਲੋਕਾਂ ਦੇ ਜਿਹੜੇ ਦਿਨ ਬ ਦਿਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸ਼ਮੂਲੀਅਤਾਂ ਵੇਖ ਕੇ, ਵੱਡੀਆਂ ਵੱਡੀਆਂ ਰੈਲੀਆਂ ਵੇਖ ਕੇ, ਇਹ ਤਰ੍ਹਾਂ ਤਰ੍ਹਾਂ ਦੇ ਝੂਠੇ ਪ੍ਰਚਾਰ ਕਰਕੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਲੋਕ ਹੁਣ ਇਹਨਾਂ ਦੇ ਗੁੰਮਰਾਹਕੁੰਨ ਪ੍ਰਚਾਰ 'ਚ ਆਉਣ ਵਾਲੇ ਨਹੀਂ।
ਜਿਹੜਾ ਮਾਝਾ ਜਿਹੜਾ ਵਾ ਇੱਕ ਪੰਥਕ ਹਲਕਾ ਗਿਣਿਆ ਜਾਂਦਾ। ਇਸ ਟਾਈਮ ਸਾਰੀਆਂ ਹੀ ਪਾਰਟੀਆਂ ਕਹਿ ਰਹੀਆਂ ਕਿ ਅਸੀਂ ਪੰਥਕ ਆ, ਅਸੀਂ ਪੰਥ ਨੂੰ ਬਚਾ ਸਕਦੇ ਹਾਂ, ਅਸੀਂ ਪੰਜਾਬ ਨੂੰ ਬਚਾ ਸਕਦੇ ਹਾਂ, ਪਰ ਉੱਥੇ ਬੀਜੇਪੀ ਦਾ ਤਦ ਹੀ ਵਿਰੋਧ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਕਿ ਬੀਜੇਪੀ ਦਾ ਇਕੱਲਾ ਪੰਜਾਬ ਵਿੱਚ ਕੋਈ ਹੋਲਡ ਨਹੀਂ ਹੈਗਾ ਜਾਂ ਅਕਾਲੀ ਦਲ ਦੇ ਨਾਲ ਸਮਝੌਤੇ ਤੋਂ ਬਿਨਾਂ ਬੀਜੇਪੀ ਜਿਹੜੀ ਆ ਉਹ ਜਿੱਤ ਨਹੀਂ ਸਕਦੀ।
ਤੁਹਾਡੇ ਸਾਹਮਣੇ ਆ ਜੀ, ਇਹ ਲੋਕ ਕਹਿੰਦੇ ਆ ਕਿ ਪੰਜਾਬ ਦੇ ਵਿੱਚ BJP ਦਾ ਹੋਲਡ ਨਹੀਂ ਹੈਗਾ। 2022 ਦੇ ਵਿੱਚ ਸਾਨੂੰ ਪੰਜਾਬ ਦੇ ਵਿੱਚੋਂ ਸਿਰਫ 5-6% ਵੋਟ ਸ਼ੇਅਰ ਮਿਲਿਆ ਤੇ 2024 ਦੇ ਵਿੱਚ ਪੰਜਾਬ ਦੇ ਵਾਸੀਆਂ ਨੇ, ਹਰੇਕ ਵਰਗ ਨੇ ਭਾਰਤੀ ਜਨਤਾ ਪਾਰਟੀ ਨੂੰ ਇੰਨਾ ਪਿਆਰ ਦਿੱਤਾ ਕਿ ਯਕਦਮ ਇਹ ਜਿਹੜਾ ਵੋਟ ਪਰਸੈਂਟ ਸ਼ੇਅਰ ਆ 18.5-19% ਹੋ ਗਿਆ। ਦੱਸੋ ਇਹ ਲੋਕਾਂ ਦਾ ਪਿਆਰ ਹੀ ਹੈ ਨਾ ਜੀ। ਤੇ ਇਸ ਤੋਂ ਬਾਅਦਾਂ ਇਹ ਗੱਲ ਕਰਦੇ ਨੇ ਕਿ ਇਹ ਪੰਥਕ ਹਲਕਾ ਆ। ਤੁਹਾਡੇ ਸਾਹਮਣੇ ਤੁਸੀਂ ਮੁੱਖ ਦਫ਼ਤਰ ਚ ਆਏ ਹੋ, ਸਾਰੇ ਸਿੱਖੀ ਸਰੂਪ ਵਾਲੇ ਸਾਰੇ ਭਰਾ ਬੈਠੇ। ਭਾਜਪਾ ਨੇ ਜੋ ਸਿੱਖ ਭਾਈਚਾਰੇ ਲਈ ਕੀਤਾ ਉਹ ਇਤਿਹਾਸ ਦੇ ਵਿੱਚ ਪਿਛਲੇ 17 ਸਾਲਾਂ ਦੇ ਵਿੱਚ ਕਿਸੇ ਹੋਰ ਪਾਰਟੀ ਨੇ ਨਹੀਂ ਕੀਤਾ। ਚਾਹੇ ਕਰਤਾਰਪੁਰ ਸਾਹਿਬ ਦੇ ਲਾਂਘਾ ਖੁੱਲਣ ਦੀ ਗੱਲ ਆ ਤੇ ਉਹ ਭਾਰਤੀ ਜਨਤਾ ਪਾਰਟੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਹਿੱਸੇ ਆਇਆ।
ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਕੇ ਸਾਡੇ ਸਿੱਖ ਪੰਥ ਦਾ ਜਿਹੜਾ ਮਾਣ ਉੱਚਾ ਕੀਤਾ, ਲੰਗਰਾਂ ਤੋਂ GST ਖਤਮ ਕੀਤੀ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਲਾਲ ਕਿਲ੍ਹੇ ਤੇ ਮਨਾ ਕੇ ਸਾਡਾ ਸਿੱਖ ਜਗਤ ਦਾ ਜਿਹੜਾ ਮਾਣ ਉੱਚਾ ਕੀਤਾ, ਵੀਰ ਬਾਲ ਦਿਵਸ ਛੋਟੇ ਸਾਹਿਬਜ਼ਾਦਿਆਂ ਦਾ ਮਨਾ ਕੇ ਪੂਰੇ ਹਿੰਦੁਸਤਾਨ ਦੇ ਸੂਬਿਆਂ ਦੇ ਵਿੱਚ ਸਿਲੇਬਸ ਤੱਕ ਜਾਰੀ ਕਰ ਦਿੱਤੇ। ਜੋ ਸਿੱਖ ਕੌਮ ਨੂੰ ਮਾਣ ਭਾਰਤੀ ਜਨਤਾ ਪਾਰਟੀ ਨੇ ਦਿੱਤਾ, ਮੈਂ ਨਹੀਂ ਸੋਚਦਾ ਕਿ ਪਿਛਲੇ 17 ਸਾਲਾਂ 'ਚ ਕਿਸੇ ਕਾਂਗਰਸ ਨੇ ਜਾਂ ਹੋਰ ਪਾਰਟੀਆਂ ਨੇ ਮਾਣ ਦਿੱਤਾ।
ਸੰਧੂ ਸਾਹਿਬ, ਜਿਸ ਤਰ੍ਹਾਂ ਹੜ੍ਹ ਆਏ ਹੋਏ ਆ ਇਸ ਟਾਈਮ ਦਰਿਆਵਾਂ ਦੇ ਕੰਢੇ, ਕਈ ਪਿੰਡਾਂ ਦੇ ਪਿੰਡ ਡੁੱਬਦੇ ਜਾ ਰਹੇ ਆ, ਕਿਸਾਨ ਇਸ ਟਾਈਮ ਤਰਾਹੀ ਤਰਾਹੀ ਕਰ ਰਿਹਾ, ਕੋਈ ਬਾਤ ਨਹੀਂ ਪੁੱਛ ਰਿਹਾ। ਉਹ ਲੋਕ ਵੀ ਕਹਿੰਦੇ ਆ ਕਿ ਜਦੋਂ ਸੱਤਾਧਾਰੀ ਜਿਹੜੀ ਸਰਕਾਰਾਂ ਕੋਈ ਸਾਡੀ ਬਾਤ ਨਹੀਂ ਪੁੱਛਦੀਆਂ, ਜਦੋਂ ਇਲੈਕਸ਼ਨ ਲੜਨੀ ਹੁੰਦੀ ਆ ਉਦੋਂ ਸਾਡੇ ਨਾਲ ਵਾਅਦੇ ਕੀਤੇ ਜਾਂਦੇ, ਬਾਅਦ ਫਲੋਪ ਹੋ ਜਾਂਦੇ ਆ। BJP ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜੋ ਅੱਜ ਸਥਿਤੀ ਪੰਜਾਬ ਦੀ ਹੜ੍ਹਾਂ ਨੂੰ ਲੈ ਕੇ ਕਿੰਨੇ ਪਰਿਵਾਰਾਂ ਦੇ ਜਿਹੜੇ ਉਹ ਨੁਕਸਾਨ ਹੋ ਰਹੇ ਨੇ, ਕਿਸਾਨ ਵੀਰਾਂ ਦੀਆਂ ਫਸਲਾਂ ਬਰਬਾਦ ਹੋ ਰਹੀਆਂ, ਕੇਂਦਰ ਦੇ ਚਾਹੇ ਜ਼ਿਲ੍ਹਾ ਤਰਨਤਾਰਨ ਚ ਪੱਟੀ ਏਰੀਏ ਦੀ ਗੱਲ ਕਰੀਏ, ਚਾਹੇ ਖਡੂਰ ਸਾਹਿਬ ਏਰੀਏ ਦੀ ਗੱਲ ਕਰੀਏ, ਹਰੇਕ ਚੀਜ਼ ਉਹਨਾਂ ਦੇ ਧਿਆਨ ਦੇ ਵਿੱਚ ਹੈ। ਕਿਉਂਕਿ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਨੇ, ਬਹੁਤ ਕੁਝ ਹੁੰਦਾ ਹੈ ਕਿ ਇਹ ਕੰਮ ਕਰਵਾ ਸਕਣ, ਕਿਉਂਕਿ ਜੇ ਤੇ ਕੋਈ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਸੈਂਟਰ ਕੋਈ ਸਿੱਧਾ ਕਰਨ ਦੀ ਕੋਸ਼ਿਸ਼ ਕਰਦਾ ਤੇ ਇਹ ਲੋਕ ਕਹਿ ਦਿੰਦੇ ਨੇ ਕਿ ਸੂਬੇ ਦੇ ਹੱਕਾਂ ਤੇ ਡਾਕਾ ਵੱਜਣਾ ਸ਼ੁਰੂ ਹੋ ਗਿਆ ਜੀ। ਜੇ ਕੇਂਦਰ ਵੱਲੋਂ ਕੁਝ ਪੈਸਾ ਆ ਰਿਹਾ, ਕੇਂਦਰ ਵੱਲੋਂ ਪੰਜਾਬ ਨੂੰ ਕੋਈ ਸਹੂਲਤਾਂ ਆ ਰਹੀਆਂ ਨੇ, ਇਹ ਲੋਕ ਉਹਨਾਂ ਵਿੱਚ ਵੇੜਚਣਾ ਪਾਉਣੀਆਂ ਜਿਹੜੀਆਂ ਉਹ ਸ਼ੁਰੂ ਕਰ ਦਿੰਦੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜਿੱਥੇ ਜਿੱਥੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਚਾਹੇ ਕੋਈ ਕੁਦਰਤੀ ਉੱਥੇ ਆਫਤਾਂ ਆਉਂਦੀਆਂ ਨੇ ਤੇ ਹਰੇਕ ਚੀਜ਼ ਦਾ ਪ੍ਰਬੰਧ ਹੈ ਕਿ ਲੋਕਾਂ ਨੂੰ ਉਸ ਮੁਸ਼ਕਲ ਦੇ ਵਿੱਚੋਂ ਕਿੱਦਾਂ ਕੱਢਣਾ। ਇਹ ਸਿਰਫ ਤੇ ਸਿਰਫ ਆਉਂਦੇ ਨੇ ਜਦੋਂ ਕਿਸੇ ਨੂੰ ਕੋਈ ਆਫਤ ਆਉਂਦੀ, ਫੋਟੋਆਂ ਲਵਾ ਕੇ ਘਰਾਂ ਨੂੰ ਚਲੇ ਜਾਂਦੇ ਨੇ। ਤੁਸੀਂ ਪਿਛਲੇ ਸਾਲ ਵੀ ਵੇਖ ਲਓ ਕਿ ਕੀ ਸਾਡੇ ਇਲਾਕੇ ਏਰੀਏ ਦਾ ਹਾਲ ਹੋਇਆ। ਇਹਨਾਂ ਲੋਕਾਂ ਨੂੰ ਪਤਾ ਸੀ ਕਿ ਇਹ ਪਾਣੀ ਦਾ ਜਿਹੜਾ ਬਹਾਵ ਆ ਕਿਸੇ ਸਮੇਂ ਵੀ ਵੱਧ ਘਟ ਸਕਦਾ। ਇਹਨਾਂ ਲੋਕਾਂ ਆਮ ਆਦਮੀ ਪਾਰਟੀ ਨੂੰ ਪੁੱਛੋ ਕਿ ਕੀ ਕੀਤਾ ਪੱਟੀ ਏਰੀਏ 'ਚ, ਕੀ ਕੀਤਾ ਖਡੂਰ ਸਾਹਿਬ ਸਰਹੱਦੀ ਏਰੀਏ 'ਚ। ਜਦੋਂ ਵੀ ਸਾਡੇ ਉੱਥੋਂ ਦੇ ਰਹਿਣ ਵਾਲੇ ਲੋਕ ਇਹਨਾਂ ਕੁਦਰਤੀ ਆਫਤਾਂ ਦੇ ਸ਼ਿਕਾਰ ਹੁੰਦੇ ਆ, ਇਹ ਸਿਰਫ ਤੇ ਸਿਰਫ ਲੀਡਰ ਜਾਂਦੇ ਆ ਜੀ ਤੇ ਆਪਣੀਆਂ ਫੋਟੋਆਂ ਲਵਾ ਕੇ ਵਾਪਸ ਆ ਜਾਂਦੇ। ਇਹਨਾਂ ਲੋਕਾਂ ਨੂੰ, ਉੱਥੋਂ ਦੇ ਵਸਨੀਕਾਂ ਨੂੰ ਪੁੱਛਣਾ ਚਾਹੀਦਾ ਮੌਜੂਦਾ ਸਰਕਾਰ ਨੂੰ ਕਿ ਪਿਛਲੇ ਸਾਲ ਵੀ ਇਹਨਾਂ ਚੀਜ਼ਾਂ ਦਾ ਸਾਨੂੰ ਸਾਹਮਣਾ ਕਰਨਾ ਪਿਆ, ਤੁਸੀਂ ਇਸ ਸਾਲ ਆ ਰਹੇ ਹੋ, ਇੱਕ ਸਾਲ ਦਾ ਟਾਈਮ ਹੈ, ਤੁਸੀਂ ਕੀ ਕੀਤਾ ਜੀ? ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦਾ ਤੁਹਾਨੂੰ ਦੱਸਣੀ ਚਾਹੁੰਦਾ ਕਿ ਜਿਹੜੇ ਜਿਹੜੇ ਸੂਬੇ ਦੇ ਵਿੱਚ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦੇ ਰਹੀ ਆ, ਉਹਨਾਂ ਸੂਬਿਆਂ ਦੀ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਕਿਉਂਕਿ ਦੋ ਸ਼ੀਟਾਂ ਤੋਂ ਸ਼ੁਰੂ ਹੋਈ ਭਾਰਤੀ ਜਨਤਾ ਪਾਰਟੀ ਕੋਲ ਸਿਰਫ ਪੂਰੇ ਭਾਰਤ ਦੇ ਵਿੱਚ 2 ਸੀਟਾਂ ਹੁੰਦੀਆਂ ਸੀ ਤੇ 2 ਤੋਂ ਸ਼ੁਰੂ ਹੁੰਦਿਆਂ ਹੁੰਦਿਆਂ ਅੱਜ ਪੂਰੇ ਭਾਰਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੋਲਬਾਲਾ। ਉਹਦੇ ਪਿੱਛੇ ਇਹੀ ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਜਿੱਥੇ ਵੀ ਲੋਕਾਂ ਨੇ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਕੇ ਰੱਖ ਦਿੱਤੀ। ਅਸੀਂ 5 ਸਾਲ ਤੋਂ ਬਾਅਦ ਅਗਲੇ 5 ਸਾਲ ਉਹਨੂੰ ਵੋਟ ਪਾਉਨੇ ਆ ਜਿਹਨੇ ਪਹਿਲੇ 5 ਸਾਲ ਕੁਝ ਕੀਤਾ। ਤੇ ਤੁਹਾਡੇ ਲਾਗੇ ਹਰਿਆਣਾ ਦੇਖ ਲਓ, 5 ਤੋਂ 10 ਤੇ 10 ਤੋਂ 15 ਸਾਲ। ਇਹਦਾ ਮਤਲਬ ਜੇ 15 ਸਾਲ ਲਗਾਤਾਰ ਲੋਕਾਂ ਨੂੰ ਉਥੇ ਕਮਲ ਦੇ ਫੁੱਲ ਤੇ ਵੋਟ ਤੇ ਭਾਰਤੀ ਜਨਤਾ ਪਾਰਟੀ ਨੂੰ ਲੋਕ ਸੇਵਾ ਦੇ ਰਹੇ ਨੇ, ਇਹਦਾ ਮਤਲਬ ਕਿ 15 ਸਾਲ ਤਾਂ ਹੀ ਵੋਟਾਂ ਪੈਂਦੀਆਂ ਨੇ ਜੋ ਭਾਰਤੀ ਜਨਤਾ ਪਾਰਟੀ ਨੇ ਕਿਹਾ ਉਹ ਕਰਕੇ ਦਿਖਾਉਂਦੀ ਹੈ। ਤੁਹਾਡੇ ਲਾਗੇ ਯੂਪੀ ਦੇਖ ਲਓ, ਛੱਤੀਸਗੜ੍ਹ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਗੁਜਰਾਤ ਦੇਖ ਲਓ, ਤੁਸੀਂ ਭਾਰਤ ਦਾ ਨਕਸ਼ਾ ਦੇਖ ਲਓ, 21 ਸੂਬਿਆਂ 'ਚ ਲਗਾਤਾਰ 10-10, 15-15, 20-20 ਸਾਲ ਹੋ ਚੱਲੇ ਨੇ। ਤੇ ਮੈਂ ਬੇਨਤੀ ਕਰਦਾ ਸਮੁੱਚੇ ਤਰਨਤਾਰਨ ਜਿਮਨੀ ਇਲੈਕਸ਼ਨ ਦੇ ਸਮੁੱਚੇ ਵਿਧਾਨ ਸਭਾ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਇਹਨਾਂ ਝੂਠੇ ਲੋਕਾਂ ਨੂੰ, ਕੋਈ ਜਾਤ ਦੇ ਸਿਰ ਤੇ ਸਾਡੇ ਕੋਲ ਵੋਟਾਂ ਲੈ ਜਾਂਦਾ, ਕੋਈ ਧਰਮ ਦੇ ਸਿਰ ਤੇ ਵੋਟਾਂ ਲੈ ਜਾਂਦਾ, ਕਿ ਇਹਨਾਂ ਲੋਕਾਂ ਦੇ ਚੱਕਰਾਂ ਦੇ ਵਿੱਚੋਂ ਨਿਕਲ ਕੇ ਅਸੀਂ ਆਪਣੇ ਰੰਗਲੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਈਏ, ਅਸੀਂ ਆਪਣੇ ਤਰਨਤਾਰਨ ਵਿਧਾਨ ਸਭਾ ਦੀ ਨੁਹਾਰ ਬਦਲੀਏ, ਸਾਡੇ ਵੀ ਜ਼ਿਲ੍ਹੇ ਦੇ ਵਿੱਚ ਇੰਡਸਟਰੀਆਂ ਆਉਣ, ਸਾਡੇ ਵੀ ਇਲਾਕਿਆਂ ਦੇ ਵਿੱਚ ਨਸ਼ਾ ਖਤਮ ਹੋਵੇ, ਸਾਡੇ ਵੀ ਇਲਾਕਿਆਂ ਦੇ ਵਿੱਚੋਂ ਗੈਂਗਸਟਰ ਖਤਮ ਹੋਵੇ, ਸਾਡੇ ਵੀ ਇਲਾਕਿਆਂ ਚੋਂ ਫਿਰੌਤੀਆਂ ਮੰਗਣ ਵਾਲੇ ਖਤਮ ਹੋਣ। ਜੇ ਯੂਪੀ ਵਰਗਾ ਸੂਬਾ ਅੱਜ ਪੂਰੇ ਭਾਰਤ ਦੇ ਵਿੱਚ ਇੱਕ ਉਦਾਹਰਨ ਬਣ ਚੁੱਕਾ ਤੇ ਸਾਡੇ ਪੰਜਾਬ ਨਾਲੋਂ ਯੂਪੀ ਵਰਗਾ ਸੂਬਾ 8 ਗੁਣਾ ਵੱਡਾ ਸੂਬਾ ਹੈ, ਤੇ ਜੇ ਯੂਪੀ ਵਰਗੇ ਸੂਬਿਆਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਗੈਂਗਸਟਰਵਾਦ ਖਤਮ ਕਰ ਸਕਦੀ ਆ, ਨਸ਼ਾ ਖਤਮ ਕਰ ਸਕਦੀ ਆ, ਉੱਥੇ ਇੰਡਸਟਰੀਆਂ ਲੱਗ ਸਕਦੀਆਂ, ਇੱਕ ਲੋਕਾਂ ਦਾ ਜੀਵਨ ਪੱਧਰ ਉੱਚਾ ਹੋ ਰਿਹਾ, ਤੇ ਕੀ ਸਾਡਾ ਜ਼ਿਲ੍ਹਾ ਤਰਨਤਾਰਨ ਜਿਹੜਾ ਉਹ ਮੁੜ ਲੀਹਾਂ ਤੇ ਨਹੀਂ ਆ ਸਕਦਾ? ਲੀਹਾਂ ਤੇ ਤਾਂ ਹੀ ਆ ਸਕਦਾ ਕਿ ਅਸੀਂ ਵੀ ਉਹਨਾਂ ਸੂਬਿਆਂ ਦੇ ਵਾਂਗ, ਉੱਥੋਂ ਦੇ ਰਹਿਣ ਵਾਲੇ ਵਸਨੀਕਾਂ ਵਾਂਗ ਆਪਣੀ ਸੋਚ ਬਦਲ ਕੇ ਅਸੀਂ ਵੀ ਇੱਕ ਇੱਕ ਵੋਟ ਜਿਹੜੀ ਤਰਨਤਾਰਨ ਜਿਮਣੀ ਦੇ ਵਿੱਚ ਕਮਲ ਦੇ ਫੁੱਲ ਤੇ ਪਾਈਏ, ਤਾਂ ਕਿ ਸਾਡੇ ਵੀ ਇਲਾਕਿਆਂ 'ਚ ਇੰਡਸਟਰੀਆਂ ਆਉਣ, ਲੋਕਾਂ ਦਾ ਜੀਵਨ ਪੱਧਰ ਉੱਚਾ ਹੋਵੇ। ਵਪਾਰਕ ਵਰਗ ਦਾ ਜਿਹੜਾ ਹਾਲ ਹੈ ਕਿ ਗੈਂਗਸਟਰ ਲਗਾਤਾਰ ਫਿਰੌਤੀਆਂ ਮੰਗਦੇ ਨੇ, ਨਸ਼ਾ ਪੁੜੀਆਂ ਵਾਂਗ ਵਿਕ ਰਿਹਾ, ਜੇ ਉਹਨਾਂ ਸੂਬਿਆਂ 'ਚ ਭਾਰਤੀ ਜਨਤਾ ਪਾਰਟੀ ਬੰਨ ਪਾ ਸਕਦੀ ਆ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵਿਸ਼ਵਾਸ ਦਿਵਾਉਣਾ ਕਿ ਕਿਸੇ ਗੱਲ ਦੀ ਫਿਕਰ ਨਾ ਕਰਿਓ। ਆਓ ਸਾਰੇ ਰਲ ਮਿਲ ਕੇ ਹਰੇਕ ਗੱਲ ਨੂੰ ਵਿਚਾਰਦਿਆਂ ਸੋਚਦਿਆਂ ਹੋਇਆਂ, ਕਿਉਂਕਿ ਭਾਜਪਾ ਕਦੀ ਕਿਸੇ ਕੋਲੋਂ ਵੋਟ ਨਹੀਂ ਮੰਗਦੀ, ਭਾਜਪਾ ਸਿਰਫ ਆਸ਼ੀਰਵਾਦ ਮੰਗਦੀ ਆ ਕਿ ਸਾਰੇ ਤਰਨਤਾਰਨ ਜਿਮਨੀ ਇਲੈਕਸ਼ਨ ਦੇ ਅਧੀਨ ਆਉਂਦੇ ਵੋਟਰਾਂ ਨੂੰ ਮੈਂ ਕਹਿੰਦਾ ਕਿ ਮੇਰੀ ਬੇਨਤੀ ਹੈ ਕਿ ਮੈਨੂੰ ਆਪਣਾ ਪੁੱਤ ਸਮਝ ਲਓ, ਭਰਾ ਸਮਝ ਲਓ, ਛੋਟਾ ਵੀਰ ਸਮਝ ਲਓ, ਇੱਕ ਸਾਲ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਕਰੀਏ ਤਾਂ ਕਿ ਪਿਛਲੇ 20 ਸਾਲ ਦੀਆਂ ਜਿਹੜੀਆਂ ਲਟਕਦੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਕੇ ਆਪਣੇ ਤਰਨਤਾਰਨ ਜ਼ਿਲ੍ਹੇ ਨੂੰ ਇੱਕ ਵਧੀਆ ਸੁਨਹਿਰੀ ਭਵਿੱਖ ਦੇਈਏ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਹਰਜੀਤ ਸਿੰਘ ਸੰਧੂ, ਜਿਨ੍ਹਾਂ ਦੇ ਨਾਲ ਅਸੀਂ ਜਿਮਨੀ ਚੋਣ ਦੇ ਸੰਬੰਧ ਵਿੱਚ ਗੱਲਬਾਤ ਕੀਤੀ ਹੈ। ਦੱਸਿਆ ਕਿ ਬਹੁਤ ਹੀ ਟਫ ਮੁਕਾਬਲਾ ਹੈ ਇਸ ਵਾਰ ਤੇ ਪਰ ਭਾਰਤੀ ਜਨਤਾ ਪਾਰਟੀ ਵਿੱਚ ਦਾ ਪਿੰਡ-ਪਿੰਡ ਦੇ ਵਿੱਚ ਲੋਕਾਂ ਦੇ ਦਿਲਾਂ ਦੇ ਵਿੱਚ ਪੂਰਾ ਪਿਆਰ ਸਤਿਕਾਰ ਬਣ ਚੁੱਕਾ ਹੈ। ਚਾਹੇ ਵਿਰੋਧੀ ਧਿਰਾਂ ਦੇ ਵੱਲੋਂ ਕਈ ਉਪਰਾਲੇ ਕੀਤੇ ਜਾ ਰਹੇ ਨੇ, ਪਰ ਲੋਕਾਂ ਦੇ ਇਸ ਟਾਈਮ ਮਨ ਬਣਾ ਚੁੱਕੇ ਨੇ, ਇਸ ਵਾਰ ਜਿਮਨੀ ਚੋਣ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਉਤਰੇਗੀ। ਧੰਨਵਾਦ ਜੀ।